ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਦੀਆਂ ਦੋ ਵਹਿੜਾਂ ਸੇਲ ਲਈ ਲੈ ਕੇ ਆਏ ਜੀ। ਇੱਕ ਬਈ ਤਾਜੀ ਸੂਈ ਆ, ਮਗਰ ਵੱਛੀ ਆ, ਤੇ ਇੱਕ ਗੱਭਣ ਵਹਿੜ ਆ ਬਈ। ਤੇ ਜਿਸ ਪਿੰਡ ਚੋਂ ਵੀਡੀਓ ਬਣਾ ਰਹੇ ਆ, ਪਿੰਡ ਰਾਜਗੜ੍ਹ ਤੇ ਬੁਰਜ ਵੀ ਕਹਿ ਦਿੰਦੇ ਆ ਨਾ?
ਹਾਂ ਜੀ।
ਬੁਰਜ ਵੀ ਕਹਿ ਦਿੰਦੇ ਆ। ਤੇ ਜ਼ਿਲ੍ਹਾ ਬਠਿੰਡਾ, ਤਹਿਸੀਲ ਇਹਨੂੰ ਫੂਲ ਪੈ ਜਾਂਦੀ ਹੈ। ਨੇੜੇ ਪਿੰਡ ਸਲਾਤਪੁਰਾ, ਜੰਗੀਆਣਾ, ਭਦੌੜ ਤੇ ਭਗਤਾ ਭਾਈ ਵਾਲੇ ਰੋਡ ਤੇ ਰਹਿ ਜਾਂਦਾ ਬਈ ਇਹ ਪਿੰਡ। ਬਈ ਨਾਮ ਤੇ ਮੋਬਾਈਲ ਨੰਬਰ ਬੋਲ।
ਨਾਮ ਮੇਰਾ ਟੈਣੀ ਆ ਜੀ। ਤੇ ਨੰਬਰ ਆ ਜੀ ਮੇਰਾ 8195804241 ਜੀ।
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਫਿਰ ਜਿਹੜੀ ਵਹਿੜ ਦੇ ਨੇ ਕਿਹੜਾ ਸੂਆ ਸੂਈ ਆ?
ਪਹਿਲਣੀ ਆ ਜੀ।
ਪਹਿਲਣੀ ਸੂਈ?
ਹਾਂ ਜੀ।
ਕਦੋਂ ਸੂਈ ਆ ਬਾਈ?
ਇਹ ਤੜਕੇ ਸੂਈ ਆ ਜੀ।
ਅੱਜ
6 ਵਜੇ, ਹਾਂ ਜੀ, ਹੁਣੀ, ਹਾਂ। ਮਗਰ ਵੱਛੀ ਆ ਜੀ।
ਵੱਛੀ ਬੜੀ ਚੰਗੀ ਹੈ ਨਾ?
ਹਾਂ ਜੀ।
ਆਈ ਫੇਸ ਜਾਂ ਵੱਛੀ ਦਾ ਬਈ, ਖੜੀ ਕਰ ਮਾੜੀ, ਵੱਛੀ ਬਹੁਤ ਚੰਗੀ ਕੁਆਲਿਟੀ ਵਾਲੀ ਵੱਛੀ ਆ, ਮਾਂ ਵੀ ਚੰਗੀ ਆ।
ਹੋਣਾ ਨਹੀਂ।
ਵੱਛੀ ਦੇਖੋ, ਫੇਸ ਫੂਸ ਕਰਮ ਵਾਲੀ ਦਾ ਬਹੁਤ ਚੰਗਾ, ਨਾਸਾਂ ਨੂਸਾਂ ਗੁਲਾਬੀ ਆ। ਬੱਚਾ ਵੱਛੀ ਨੂੰ ਜਨਮ ਦਿੱਤਾ, ਵੱਛੀ ਕੁਆਲਿਟੀ ਵਾਲੀ ਆ। ਕਿੰਨਾ ਬੌਲਾ ਕੱਢਿਆ ਫਿਰ ਇਹਦਾ?
ਬੌਲਾ ਹਲੇ ਕੱਢਣਾ ਜੀ।
ਕੱਢਣਾ ਹੈ?
ਹਾਂ ਜੀ, ਹੁਣੀ ਮੈਂ ਕਿਹਾ ਚੱਲ।
ਠੀਕ ਹੈ, ਜੇਰ ਪੈ ਗਈ?
ਹਾਂ, ਜੇਰ ਪੈਣੀ ਆ ਜੀ ਹਲੇ, ਹੁਣੀ ਚੁੱਗੂ ਯਾਰ, ਥੋੜਾ ਟਾਈਮ ਹੀ ਹੋਇਆ ਜੀ।
ਅੱਛਾ, ਥੋੜਾ ਟਾਈਮ।
ਹਾਂ, ਬੈਠਾ ਹੀ ਨਾ ਜਾਂਦਾ, ਲੇਵਾ ਬਾਹਲਾ ਜੀ।
ਅਡਰ ਬਾਈ ਕਮਾਲ ਦਾ, ਸੋਹਣਾ ਅਡਰ ਕਰਮ ਵਾਲੀ ਨੇ ਲੈ ਤਿਆਰ ਕਰਿਆ। ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਚਾਰੇ ਥਣ ਵਿੱਥੀ ਤੇ ਆ। ਖੋਲ ਦੇ ਬਾਈ, ਤੋਰ ਕੇ ਦਿਖਾ ਦੇ। ਚਵਾਈ ਚੂਈ ਪੂਰੀ ਚੰਗੀ ਹੋਊ ਹਨਾ?
ਮੈਂ ਕਹਿੰਦਾ ਜੀ ਇੱਕ ਨੰਬਰ ਆ ਜੀ, ਧਾਰਾਂ ਮਾਰ ਕੇ ਦੇਖੀਆਂ ਸੀ।
ਠੀਕ ਆ।
ਹਾਂ ਜੀ।
ਚਵਾਈ ਚੁਵਾਈ ਇੱਕ ਨੰਬਰ ਆ, ਧਾਰਾਂ ਬਾਈ ਨੇ ਮਾਰ ਕੇ ਟਰਾਈ ਕਰ ਲਈ ਕਿ ਨਾ। ਥਣ ਬੜਾ ਚੰਗਾ, ਮੁੱਠੀ ਵਾਲਾ ਗੁਲਾਬੀ ਥਣ, ਬੱਚਾ ਵੱਛੀ, ਵੱਛੀ ਵੀ ਕਮਾਲ ਦੀ ਆ।
ਇਹ ਜੀ
ਵਹਿੜ ਵੀ ਚੰਗੀ ਆ, ਥੋੜੇ ਥੋੜੇ ਸਿੰਗ ਜ਼ਰੂਰ ਆ, ਕਹਿੰਦੀ ਕੁਛ ਨਹੀਂ, ਠੰਡੀ ਸੀਲ ਪੂਰੀ ਆ। ਤੋਰਾ ਤਾਰਾ ਦਿਖਾਵਾਂਗੇ।
ਇਹ ਤੋਂ ਬੈਠਿਆ ਨਹੀਂ ਜਾਂਦਾ ਸੀਗਾ ਜੀ। ਫਿਰ ਮੈਂ ਕਿਹਾ ਨਹੀਂ ਨਹੀਂ, ਐਂ ਕਰ ਲੈਂਦੇ।
ਕੱਢ ਲਾ ਬਾਈ ਗਲੀ ਜੀ। ਚੱਲ ਐਂ ਤੋਰ ਦੇ। ਠੀਕ।
ਗਲੀ
ਤੋਰਾ ਤਾਰਾ ਚੈੱਕ ਕਰੋ ਬਾਈ, ਵਹਿੜ ਦਾ ਕਮਾਲ ਆ, ਕੱਦ ਵਿੱਡ ਚੰਗਾ, ਜਾਤ ਬਰੀਡ ਫੁੱਲ ਚੰਗੀ। ਕਿੰਨਾ ਦੁੱਧ ਦੇ ਦੂ ਐਸਟੀਮੇਟ?
ਦੁੱਧ ਬਾਈ 25 ਕਿਲੋ।
ਦੇ ਦੂ ਹਨਾ?
ਹਾਂ, ਆਰਾਮ ਨਾਲ ਦਿਓ ਜੀ। 25 ਤਾਂ ਅੱਜ ਹੀ ਕੱਢੂ ਜੀ ਵੱਛੀ ਦਾ। ਥੱਲੇ ਤੁਰਿਆ ਨਹੀਂ ਜਾਂਦਾ ਵੱਛੀ ਤੋਂ।
25 ਲੀਟਰ ਦੁੱਧ ਦੀ ਬਾਈ ਕਹਿੰਦਾ ਆਪਾਂ ਇਹਦੇ ਤੋਂ ਉਮੀਦ ਕਰਾਂਗੇ। ਕਰਮ ਵਾਲੀ ਤਿਆਰ ਬਹੁਤ ਚੰਗਾ ਜੀ, ਪੰਡ ਵਰਗਾ ਲੇਵਾ ਤਿਆਰ ਕਰ ਲਿਆ ਕਰਮ ਵਾਲੀ ਨੇ। ਥਣ ਥੂਣ ਐ ਪੂਰਾ ਵਿੱਥੀ ਤੇ ਜਿਵੇਂ ਬਾਈ ਮਿਣ ਕੇ ਲਾਇਆ ਹੁੰਦਾ ਨਾ, ਐ ਥਣ ਲੱਗੇ ਵੇ ਆ, ਕੱਲਾ ਕੱਲਾ ਥਣ ਦੇਖ ਸਕਦੇ ਹੋ। ਤੇ ਸੂਈ ਸਵਾਈ, ਬੱਚਾ ਮਗਰ ਵੱਛੀ।
ਵੱਛੀ ਹੈ ਜੀ।
ਤੇ ਮੁੱਲ ਕੀ ਆ ਭਰਾ ਫਿਰ ਇਹਦਾ?
ਮੁੱਲ ਫੋਨ ਤੇ ਹੀ ਕਰ ਦਿਆਂਗੇ ਜੀ।
ਜਾਇਜ਼ ਹੋਊਗਾ?
ਹਾਂ ਜੀ।
ਠੀਕ ਆ, ਮੁੱਲ ਫੋਨ ਤੇ ਹੋਊਗਾ, ਮੁੱਲ ਵਹਿੜ ਦੇ ਹਿਸਾਬ ਨਾਲ ਬਾਈ ਕਹਿੰਦਾ ਜਾਇਜ਼ ਰੱਖਾਂਗੇ। ਅੱਗੇ ਬਾਈ 2 ਨੰਬਰ, ਕਿਹੜਾ ਸੂਆ ਸੂੰਦੀ ਹੈ ਇਹ?
ਇਹ ਤੀਜਾ ਸੂ ਜੀ।
ਕਿੰਨੇ ਦਿਨ ਲੈਂਦੀ ਹੈ ਜੀ?
ਇਹ ਲਊ ਜੀ ਹਲੇ 5-4 ਦਿਨ ਜੀ।
ਠੀਕ ਆ, ਕੀ ਰਿਕਾਰਡ ਆ ਦੁੱਧ ਦਾ ਬਾਈ?
ਇਹਦਾ ਜੀ 30 ਲੀਟਰ ਆ ਜੀ।
30 ਲੀਟਰ?
ਹਾਂ ਜੀ।
ਠੀਕ ਆ, ਖੋਲ ਦੇ ਮਾੜੀ, ਤੋਰ ਕੇ ਦਿਖਾ ਦਈਏ। ਕੱਦ ਵਿੱਡ ਚੰਗਾ, ਅਡਰ ਚੰਗਾ ਤਿਆਰ ਕਰਦੀ ਹੁੰਦੀ ਆ, ਦਿਨ ਹਜੇ ਲੈਂਦੀ ਆ ਕਰਮ ਵਾਲੀ, ਉਹਦੇ ਨੂੰ ਅਡਰ ਦੀ ਕੁਆਲਿਟੀ ਜਿਹੜੀ ਨੇ ਵਧੀਆ ਤਿਆਰ ਕਰ ਲੈਣੀ ਆ। ਤੋਰਾ ਤਾਰਾ ਚੈੱਕ ਕਰਵਾਉਂਦੇ, ਤੋਰਾ ਤਾਰਾ ਹੀ ਬਹੁਤ ਚੰਗਾ।
ਅਡਰ ਬਾਈ ਕਮਾਲ ਦਾ ਤਿਆਰ ਕਰਦੀ ਆਉਂਦੀ ਹੈ, ਪੰਡ ਵਰਗਾ ਹਵਾਨਾ ਲੈ ਕੇ ਕਰਮ ਵਾਲੀ ਨੇ ਸੂਣਾਗਾ ਬਾਈ। ਮੁੱਲ ਕੀ ਆ ਬਾਈ ਇਹਦਾ?
ਫੋਨ ਤੇ ਹੀ ਕਰ ਦਿਆਂਗੇ ਜੀ।
ਜਾਇਜ਼ ਹੋ?
ਹਾਂ ਜੀ।
ਠੀਕ ਆ।
ਦੁੱਧ 30 ਲੀਟਰ ਵਾਲੀ ਵਹਿੜ ਜੀ।
ਠੀਕ ਆ, 30 ਲੀਟਰ ਦੀ ਬਾਈ ਕਹਿੰਦਾ ਆਪਾਂ ਇਹ ਤੋਂ ਉਮੀਦ ਕਰਾਂਗੇ। ਕਿਉਂ ਲੇਵਾ ਲੂਵਾ ਕਮਾਲ ਦਾ, ਪੰਡਾਂ ਬੰਨ੍ਹ ਲੈਣੀਆਂ। ਹਜੇ ਬਾਈ ਲੈਂਦੀ ਆ 5-4 ਦਿਨ, ਉਦੋਂ ਅਡਰ ਵਧੀਆ ਤਿਆਰ ਕਰੂ। ਆਹ ਵਹਿੜ ਦਾ ਤਾਂ ਬਾਈ ਕੋਈ ਲੇਖਾ ਹੀ ਨਹੀਂ, ਵਹਿੜ ਅੰਗ ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਬੱਚਾ ਹੀ ਮਗਰ ਵੱਛੀ ਕੁਆਲਿਟੀ ਵਾਲੀ। ਤੇ ਕਿਸੇ ਵੀਰ ਨੂੰ ਦੋਵੇਂ ਨਗਾਂ ਚੋਂ ਕੋਈ ਵੀ ਨਗ ਪਸੰਦ ਆਵੇ, ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਜੀ।
ਧਾਰਾਂ ਮਾਰ ਕੇ ਦਿਖਾ।